ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਸੁਲਤਾਨਪੁਰ ਲੋਧੀ ਦੇ ਨੇੜੇ ਪੈਂਦੇ ਪਿੰਡ ਸੇਚਾਂ ਵਿਖੇ ਇੱਕ ਗ੍ਰੰਥੀ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਤਾਂ ਬਿਲਕੁਲ ਦੱਸ ਦਈਏ ਕਿ ਅ, ਇੰਜ ਹੋਇਆ ਕਿ ਜਦੋਂ ਗ੍ਰੰਥੀ ਸਿੰਘ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੱਡੀ ਖੜਨ ਤੋਂ ਕਿਸੇ ਸ਼ਖਸ ਨੂੰ ਰੋਕਿਆ ਜਾਂਦਾ, ਨੌਜਵਾਨ ਨੂੰ ਰੋਕਿਆ ਜਾਂਦਾ, ਤਾਂ ਕਿਉਂ ਰੋਕਿਆ ਜਾਂਦਾ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਉਹ ਨੌਜਵਾਨ ਨੇ ਜਿਹੜੇ ਉਹ ਵਿਅਕਤੀ ਨੇ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ। ਤਾਂ ਜਿਸ ਦੇ ਚੱਲਦਿਆਂ ਗ੍ਰੰਥੀ ਸਿੰਘ ਦੇ ਵੱਲੋਂ ਫਟਕਾਰ ਲਗਾਈ ਜਾਂਦੀ ਹੈ ਕਿ ਜੇਕਰ ਤੁਸੀਂ ਨਸ਼ਾ ਤਸਕਰੀ ਦਾ ਕੰਮ ਕਰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ ਤੁਹਾਡੀ ਗੱਡੀ ਦੇ ਵਿੱਚ ਵੀ ਨਸ਼ਾ ਜ਼ਰੂਰ ਹੋਏਗਾ। ਤੇ ਗੁਰੂ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਗੱਡੀ ਖੜਾਉਣਾ ਕਿਤੇ ਨਾ ਕਿਤੇ ਮਰਿਆਦਾ ਦੇ ਬਿਲਕੁਲ ਖਿਲਾਫ ਹੈ, ਯਾਨੀ ਕਿ ਬੇਅਦਬੀ ਹੈ। ਤਾਂ ਜਿਸ ਦੇ ਚਲਦਿਆਂ ਗ੍ਰੰਥੀ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ ਤੇ ਹਸਪਤਾਲ ਦੇ ਵਿੱਚ ਉਹ ਜੇਰ ਇਲਾਜ ਨੇ। ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦਾ ਹਾਲ ਚਾਲ ਜਾਣਨ ਲਈ ਪਹੁੰਚੇ ਨੇ ਤੇ ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੇ ਨਾਲ ਹਮਲਾ ਕਰਨਾ ਉਹਨਾਂ ਦੇ ਵੱਲੋਂ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਪੁੱਜੇ ਹੋ, ਕੀ ਮੁੱਖ ਮੰਤਵ ਸੀ ਅੱਜ ਇੱਥੇ ਆਉਣ ਦਾ?
ਦੇਖੋ, ਦੁਪਹਿਰੇ ਮੈਨੂੰ ਪਤਾ ਲੱਗਾ ਕਿ ਇੱਥੇ ਸੇਂਚਾ ਪਿੰਡ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ, ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਬਹੁਤ ਗੰਭੀਰ ਸੱਟਾਂ ਲਾਈਆਂ। ਉਹ ਗੁਰੂ ਘਰ ਦੀ ਮਾਣ ਮਰਿਆਦਾ ਤੇ ਪਹਿਰਾ ਦੇ ਰਿਹਾ ਸੀ ਉਹਨਾਂ ਦੇ ਕਹਿਣ ਮੁਤਾਬਕ, ਔਰ ਕੁਝ ਲੋਕਾਂ ਨੇ ਸਰਦ- ਅਹ ਜਿਹੜਾ ਗ੍ਰੰਥੀ ਸਿੰਘ ਆ ਉਹਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਔਰ ਉਹਨਾਂ ਦੇ ਕਹਿਣ ਮੁਤਾਬਕ ਅੱਠ ਨੌ ਟਾਂਕੇ ਲੱਗੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ ਆ, ਬਜ਼ੁਰਗ ਨੇ ਬਹੁਤ, ਤੁਸੀਂ ਵੀ ਦੇਖਿਆ ਅੰਦਰ ਉਹਨਾਂ ਨੂੰ। ਤੇ ਸਾਨੂੰ ਤੇ ਵੈਸੇ ਹੀ ਗੁਰੂ ਨੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਿਖਾਇਆ ਵਾ, ਸਾਡਾ ਪੰਜਾਬ ਦਾ ਇੱਕ ਸੱਭਿਆਚਾਰ ਆ। ਔਰ ਉਹ ਮਾਤਾ ਦੀ ਬਾਂਹ ਵੀ ਪੂਰੀ ਚਕਨਾਚੂਰ ਕੀਤੀ ਆ। ਬਹੁਤ ਮੰਦਭਾਗੀ ਘਟਨਾ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਇਦਾਂ ਹੋਣਾ ਤੇ ਇਹਦੇ ਤੋਂ ਮਾੜਾ ਕੀ ਹੋ ਸਕਦਾ, ਜਿੱਥੇ ਸਾਨੂੰ ਸਾਰਿਆਂ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਆਪਾਂ ਮਿਲ ਜੁਲ ਕੇ ਰਹਿਣਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਗੁਰੂ ਘਰ ਦਾ ਜਿਹੜਾ ਗ੍ਰੰਥੀ ਹੁੰਦਾ ਵਾ, ਉਹਦਾ ਰੁਤਬਾ ਬਹੁਤ ਵੱਡਾ ਹੁੰਦਾ। ਉਹ ਗੁਰੂ ਗ੍ਰੰਥ ਸਾਹਿਬ ਦਾ ਇੱਕ ਸੇਵਾਦਾਰ ਆ। ਬਾਬਾ ਬੁੱਢਾ ਸਾਹਿਬ ਸਾਡੇ ਪਹਿਲੇ ਮੁੱਖ ਗ੍ਰੰਥੀ, ਜਿਨ੍ਹਾਂ ਦੇ ਬਾਰੇ ਸਾਡੇ ਇਤਿਹਾਸ 'ਚ ਲਿਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ ਸਾਹਿਬ ਕਿਹਾ ਉਹਨਾਂ ਨੂੰ। ਅੱਜ ਗ੍ਰੰਥੀ ਸਿੰਘਾਂ ਦੇ ਨਾਲ ਇਹੋ ਜਿਹਾ ਧੱਕਾ ਕੋਈ ਵੀ ਕਰਦੇ ਗਲਤ ਆ, ਨਹੀਂ ਹੋਣਾ ਚਾਹੀਦਾ। ਅਸੀਂ ਜਿੱਥੇ ਦੂਜੀ ਗੱਲ ਧਾਰਮਿਕ ਭਾਵਨਾਵਾਂ, ਉਹਨਾਂ ਦੇ ਕੇਸਾਂ ਦਾੜੀ ਦੀ ਬੇਅਦਬੀ ਆ, ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਮਸਲਾ ਵਾ ਉਹ ਬਹਿ ਕੇ ਸੁਲਝਾਉਣਾ ਚਾਹੀਦਾ ਸੀ, ਨਾ ਕਿ ਕੁੱਟਮਾਰ ਕਰਨੀ ਚਾਹੀਦੀ ਸੀ, ਨਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ। ਧਾਰਮਿਕ ਭਾਵਨਾਵਾਂ ਦੇ ਵੀ ਖਿਲਾਫ ਹੋਇਆ ਸਾਰਾ ਕੁਝ। ਜਿੱਥੇ ਜਿਹੜੇ ਵੀ ਬੰਦਿਆਂ ਨੇ ਕੀਤਾ, ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਕਿਸੇ ਹੋਰ ਪਿੰਡ ਦੇ ਵਿੱਚ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਸਾਨੂੰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਚਾਹੀਦਾ, ਅਦਬ ਕਰਨਾ ਚਾਹੀਦਾ, ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਤੇ ਉਹਨਾਂ ਨੂੰ ਦੇਖ ਕੇ ਬੜਾ ਮਹਿਸੂਸ ਕੀਤਾ ਵੀ ਇੱਕ ਬਜ਼ੁਰਗ ਮਾਂ ਦੀ ਇੰਨੀ ਬਾਂਹ ਤੋੜੀ ਹੋਈ, ਉਹਦੇ ਅਹ, ਅੱਗੇ ਥੋੜੀ ਮਾਤਾ ਕਮਜ਼ੋਰ ਆ ਉਹ, ਉਹਦੇ ਐ ਲੱਗਦਾ ਵੀ ਉਹਨਾਂ ਮਾਰ ਹੀ ਦੇਣਾ ਸੀ ਉਹਨੂੰ। ਗਲਤ ਗੱਲ ਆ ਇਹ। ਇਹ ਜਿਹੜੇ ਵੀ ਅਨਸਰ ਹੈਗੇ ਆ, ਇਹ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਗੁਰੂ ਘਰ ਦੇ ਗ੍ਰੰਥੀਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ। ਜੇ ਕੋਈ ਗੁਰਦੁਆਰਿਆਂ ਦੇ ਵਿੱਚ ਗਲਤ ਮਨਸ਼ਾ ਦੇ ਨਾਲ, ਉਹ ਜਿਵੇਂ ਕਹਿ ਰਿਹਾ ਵੀ ਉੱਥੇ ਗੱਡੀ ਉਹਨਾਂ ਲਿਆਂਦੀ ਸੀ, ਉਹ ਕੋਈ ਕਾਰੋਬਾਰ ਕਰਦੇ ਆ ਗਲਤ, ਇਹ ਥੋੜਾ ਗੁਰਦੁਆਰਾ ਤੇ ਸਾਡੇ ਲਈ ਮੁਕੱਦਸ ਤੇ ਪਵਿੱਤਰ ਥਾਂ ਵਾ ਤੇ ਗ੍ਰੰਥੀ ਸਿੰਘ ਦਾ ਕੰਮ ਆ ਰੋਕਣਾ। ਜੇ ਗ੍ਰੰਥੀ ਨਹੀਂ ਰੋਕੂਗਾ ਤੇ ਰੋਕੂਗਾ ਕੌਣ? ਉਹ ਆਪਣੀ ਡਿਊਟੀ ਨਿਭਾ ਰਿਹਾ ਹੈ। ਔਨ ਡਿਊਟੀ ਇੱਕ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਹੋਣੀ, ਉਹਨੂੰ ਗੰਭੀਰ ਸੱਟਾਂ, ਇਹ ਚਿੰਤਾ ਦਾ ਵਿਸ਼ਾ। ਪੂਰਾ ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਪਰਿਵਾਰ ਦੇ ਨਾਲ ਖੜਾ।
ਤਾਂ ਪੰਜਾਬੀ ਫਿਲਮਾਂ 'ਚ ਅਕਸਰ ਸਿੱਖੀ ਸਿਧਾਂਤ ਨੂੰ ਲੈ ਕੇ ਕਿੰਤੂ ਪਰੰਤੂ ਹੁੰਦਾ ਹੈ, ਕਿ ਇਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੋਂ ਕੋਈ ਆਦੇਸ਼ ਨਹੀਂ ਜਾਰੀ ਹੋ ਸਕਦਾ?
ਅੱਜ ਆਪਾਂ ਇਸ ਮਸਲੇ ਤੇ ਨਹੀਂ, ਉੱਥੇ ਕਰਾਂਗੇ ਗੱਲ। ਆਪਾਂ ਅੱਜ ਦੇ ਮਸਲੇ ਤੇ।